ਹੈਲੋ ਫਰੈਂਡਸ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਨਵੇਂ ਨਵੇਂ ਡਿਜ਼ਾਈਨ ਸਿੱਖਦੇ ਰਹੋ। ਅੱਜ ਫੇਰ ਅਸੀਂ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ। ਬਹੁਤ ਹੀ ਸੌਖਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਜਿਹੜਾ ਕਿ ਬਸ ਸਿੱਧੀ ਪੁੱਠੀ ਸਿਲਾਈ ਦੇ ਵਿੱਚ ਹੀ ਬਣਦਾ ਹੈ ਤੇ ਪੁੱਠੀ ਸਿਲਾਈ ਤੋਂ ਮੇਨਲੀ ਜਿਹੜਾ ਹੈ ਇਹ ਸ਼ੁਰੂ ਹੁੰਦਾ। ਬਸ ਇੱਕ ਦੋ ਸਲਾਈਆਂ ਦਾ ਹੀ ਇਹ ਡਿਜ਼ਾਈਨ ਹੈ। ਚਲੋ ਦੇਖਦੇ ਹਾਂ ਇਹ ਕਿੱਦਾਂ ਬਣਦਾ। ਇਹ ਇਸ ਵਾਰੀ ਮੈਂ ਥੋੜਾ ਜਿਹਾ ਲੈ ਕੇ ਆਈ ਹਾਂ ਜਿਹੜਾ ਪੁੱਠੀ ਸਿਲਾਈ ਤੇ ਬਣਦਾ, ਪੁੱਠੀ ਸਿਲਾਈ ਰੋਂਗ ਸਾਈਡ ਤੇ ਉਹ ਬਣਦਾ। ਇਹ ਅਸੀਂ ਕੁੰਡੇ, ਅਸੀਂ ਫੰਦੇ ਕੱਢ ਲਏ ਆਪਣੇ, ਥੋੜੇ ਜਿਹੇ ਇਦਾਂ ਲੂਜ਼ ਹੁੰਦੇ ਆ ਥੋੜੇ ਜਿਹੇ। ਬਹੁਤ ਸੋਹਣਾ ਡਿਜ਼ਾਈਨ ਬਣਦਾ, ਨਿੱਕਾ ਜਿਹਾ, ਬਸ ਸਿੱਧਾ ਪੁੱਠਾ ਬੁਣਨਾ ਔਰ ਡਿਜ਼ਾਈਨ ਪਾ ਦੇਣਾ। ਇਹ ਪਹਿਲਾ ਕੁੰਡਾ ਆ, ਪਹਿਲਾ ਕੁੰਡਾ ਮੈਂ ਬੁਣ ਲਿਆ। ਬਹੁਤ ਸੋਹਣਾ ਡਿਜ਼ਾਈਨ ਦੇਖੋ ਤੁਹਾਨੂੰ ਬਣ ਕੇ ਰੈਡੀ ਹੋਏਗਾ। ਇਹ ਦੇਖੋ, ਇਹ ਜਿਹੜੀ ਸਿਲਾਈ ਆ, ਪਹਿਲੀ ਸਿਲਾਈ, ਇਹ ਸਾਰੀ ਤੁਸੀਂ ਸਿੱਧੀ ਪਾ ਲੈਣੀ ਆ, ਕਿਉਂਕਿ ਇਹ ਡਿਜ਼ਾਈਨ ਜਿਹੜਾ ਮੈਂ ਬਣਾ ਰਹੀ ਆ ਇਹ ਪੁੱਠੀ ਪੁੱਠੀ ਸਿਲਾਈ 'ਚ ਬਣਦਾ ਹੈ। ਪੁੱਠੇ ਜਿਹੜੀ ਹੈਗੀ ਆ ਪੁੱਠੀ ਸਿਲਾਈ, ਉਹਦੇ ਵਿੱਚ ਇਹ ਡਿਜ਼ਾਈਨ ਬਣੇਗਾ। ਪਹਿਲੀ ਜਿਹੜੀ ਉਹ ਤੁਸੀਂ ਸਾਰੀ ਸਿੱਧੀ ਪਾ ਲੈਣੀ ਆ, ਸਿੱਧੀ ਪਾ ਲੈਣੀ। ਇਹ ਸਾਰੇ ਕੁੰਡੇ ਸਿੱਧੇ ਆ ਜਾਣੇ। ਫਰੈਂਡਸ, ਬਹੁਤ ਹੀ basic design we can say, ਕਹਿ ਸਕਦੇ ਹਾਂ ਕਿ ਇਹ ਬੇਸਿਕ ਡਿਜ਼ਾਈਨ ਹੈ ਫਰੈਂਡਸ। ਇਹ ਦੇਖੋ, ਇਹ ਸਿੱਧੀ ਸਿਲਾਈ ਅਸੀਂ ਪਾ ਲਈ। ਸਿੱਧੀ ਸਿਲਾਈ ਤੋਂ ਬਾਅਦ ਆ ਗਏ ਪੁੱਠੀ ਸਿਲਾਈ ਦੇ ਵਿੱਚ। ਇਹ ਜਿਹੜਾ ਸਾਡਾ ਪਹਿਲਾ ਹੈਗਾ ਆ, ਇਹ ਸਾਡਾ ਪਹਿਲਾ ਪੁੱਠਾ ਅਸੀਂ ਬੁਣ ਲਿਆ। ਇਹ ਜਿਹੜੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਆ। ਇਹਦੇ ਵਿੱਚੋਂ ਦੀ ਇਦਾਂ ਅਸੀਂ ਇਹਨੂੰ ਕੁੰਡੇ ਨੂੰ, ਸੌਰੀ, ਸਿਲਾਈ ਨੂੰ ਇਹਨੂੰ ਕੱਢ ਲੈਣਾ। ਇਦਾਂ ਕੱਢ ਕੇ ਇਹਨੂੰ ਅਸੀਂ ਪੁੱਠਾ ਬੁਣਨਾ। ਪੁੱਠਾ ਬੁਣ ਲਿਆ। ਪੁੱਠਾ ਬੁਣ ਕੇ ਇੱਥੇ ਇੱਕ ਅਸੀਂ ਵਲ ਪਾ ਲੈਣਾ। ਵਲ ਪਾ ਕੇ ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਪੁੱਠਾ ਬੁਣ ਲੈਣਾ। ਫਿਰ ਦੇਖੋ, ਇਹਦੇ ਵਿੱਚੋਂ ਦੀ ਅਸੀਂ ਕੱਢਣਾ ਸਿਲਾਈ ਨੂੰ, ਦੋ ਕੁੰਡਿਆਂ ਦੇ ਵਿੱਚੋਂ ਸਿਲਾਈ ਕੱਢਣੀ, ਪੁੱਠਾ ਬੁਣਨਾ। ਇਹਨੂੰ ਅਸੀਂ ਥੱਲੇ ਨਹੀਂ ਉਤਾਰਨਾ, ਇੱਥੇ ਅਸੀਂ ਵਲ ਪਾ ਲੈਣਾ। ਵਲ ਪਾ ਕੇ ਅਸੀਂ ਇਹਨੂੰ ਪੁੱਠਾ ਬੁਣ ਲੈਣਾ। ਬਸ ਹੋ ਗਿਆ ਜੀ ਡਿਜ਼ਾਈਨ। ਇਹ ਪੁੱਠੀ ਸਿਲਾਈ ਦੇ ਵਿੱਚ ਪੈਂਦਾ। ਇਹ ਦੇਖੋ, ਫਿਰ ਤੁਸੀਂ ਵਿੱਚੋਂ ਦੀ ਇਹਨੂੰ ਕੱਢੋ, ਠੀਕ ਹੈ ਜੀ, ਇਹਨੂੰ ਵਲ ਪਾਓ, ਪੁੱਠਾ ਬੁਣੋ। ਫਿਰ ਤੁਸੀਂ ਪੁੱਠਾ ਬੁਣਨ ਲਈ ਦੋ ਕੁੰਡਿਆਂ ਦੇ ਵਿੱਚੋਂ ਦੀ ਸਿਲਾਈ ਕੱਢੋ, ਵਲ ਪਾਓ, ਪੁੱਠਾ ਬੁਣੋ। ਇਹ ਡਿਜ਼ਾਈਨ ਬਣਦਾ ਜਾ ਰਿਹਾ। ਫਿਰ ਇਹਦੇ ਵਿੱਚ ਦੇਖੋ ਕਿੱਦਾਂ ਆਏਗਾ। ਇਹ ਪੁੱਠਾ ਬੁਣਿਆ, ਵਲ ਪਾਇਆ ਔਰ ਪੁੱਠਾ ਬੁਣ ਦਿੱਤਾ। ਫਿਰ ਇਹਦੇ ਵਿੱਚੋਂ ਦੇਖੋ ਜਾਓ, ਫਿਰ ਵਲ ਪਾਓ ਔਰ ਪੁੱਠਾ ਬੁਣੋ।
ਫਿਰ ਇਹਦੇ ਵਿੱਚ ਦੀ ਜਾਓ, ਇਹ ਦੇਖੋ, ਇਹ ਵਲ ਪਾਓ, ਪੁੱਠਾ ਬੁਣੋ ਹਰ ਕੁੰਡੇ ਦੇ ਅੰਦਰ। ਇਹ ਦੇਖੋ, ਇਹ ਕਰਾ, ਇਹਨੂੰ ਵਲ ਪਾਇਆ, ਅਸੀਂ ਇਹ ਪੁੱਠਾ ਬੁਣਿਆ। ਅਸੀਂ ਇਹ ਚੱਲ ਰਹੇ ਹਾਂ ਪੁੱਠੀ ਸਲਾਈ ਤੇ। ਲਾਸਟ 'ਚ ਮੇਰੇ ਦੋ ਬਚਦੇ ਸੀ, ਦੋਨਾਂ ਨੂੰ ਮੈਂ ਪੁੱਠਾ ਬੁਣ ਲਿਆ। ਇਹ ਸਾਡੀ ਬਣ ਗਈ ਪੁੱਠੀ ਸਲਾਈ, ਪੈ ਗਈ ਸਾਡੀ। ਇਹ ਦੇਖੋ, ਇੱਦਾਂ ਦਿਖਾਈ ਦਿੰਦਾ। ਹੁਣ ਅਸੀਂ ਚੱਲਦੇ ਹਾਂ ਸਿੱਧੀ ਸਲਾਈ, ਸਿੱਧੀ ਸਲਾਈ ਦੇ ਵਿੱਚ ਕਿੱਦਾਂ ਬਣਦਾ ਜੀ। ਸਿੱਧੀ ਸਲਾਈ ਦੇ ਵਿੱਚ ਇਹ ਦੋ ਕੁੰਡੇ ਮੇਰੇ ਜਿਹੜੇ ਪਹਿਲੇ ਪੁੱਠੇ ਆਏ ਸੀਗੇ, ਇਹਨੂੰ ਮੈਂ ਸਿੱਧੇ ਬੁਣ ਲਿਆ, ਠੀਕ ਹੈ। ਇਹ ਕੁੰਡਾ ਜਿਹੜਾ ਤੁਹਾਨੂੰ ਥੋੜਾ ਜਿਹਾ ਪੁੱਠਾ ਦਿਸਦਾ, ਆਪਾਂ ਇਹਨੂੰ ਪੁੱਠਾ ਬੁਣ ਲੈਣਾ। ਇਹ ਦੋ ਜਿਹੜੇ ਆਏ ਸੀ, ਜਿਹਨੂੰ ਲੂਪ ਵੀ ਬਣਾਇਆ ਸੀ, ਕੁੰਡਾ ਪਿੱਛੇ ਕਰਕੇ ਇਹਨੂੰ ਪਿੱਛਿਓਂ ਦੀ ਅਸੀਂ ਬੁਣ ਦੇਣਾ। ਫਿਰ ਇੱਕ ਸਿੱਧਾ, ਇੱਕ ਪੁੱਠਾ, ਦੋ ਦਾ ਇੱਕ, ਇੱਕ ਸਿੱਧਾ, ਸਿੱਧਾ ਪੁੱਠਾ ਬੁਣਦੇ ਹੀ ਡਿਜ਼ਾਈਨ ਪਾਣਾ ਹੈ। ਇਹ ਦੇਖੋ, ਮੇਰਾ ਟਾਰਗੇਟ ਹੀ ਹੈ ਸਿੱਧਾ ਪੁੱਠਾ ਬੁਣੋ, ਡਿਜ਼ਾਈਨ ਪਾਓ। ਇਹ ਪਿੱਛਿਓਂ ਦੀ ਅਸੀਂ ਇਹਨੂੰ ਸਿੱਧਾ ਬਣਾ ਦੇਣਾ। ਫਿਰ ਪੁੱਠਾ, ਇਹ ਦੋ ਕੁੰਡੇ ਜਿਹੜੇ ਦਿਸਦੇ ਪਏ ਆ, ਇਹਨਾਂ ਨੂੰ ਅਸੀਂ ਪਿੱਛਿਓਂ ਦੀ ਸਿੱਧਾ ਬਣਾ ਦੇਣਾ। ਫਿਰ ਇੱਕ ਪੁੱਠਾ, ਇਹ ਦੋ ਜਿਹੜੇ ਦਿਸਦੇ ਆ, ਇਹਨਾਂ ਨੂੰ ਪਿੱਛੋਂ ਦੀ ਫਿਰ ਬਣਾ ਦੇਣਾ। ਇਹ ਸਾਡੀ ਸਿੱਧੀ ਸਲਾਈ ਚੱਲਦੀ ਪਈ ਆ, ਅਸੀਂ ਸਿੱਧਾ ਹੀ ਬੁਣਨਾ ਆ। ਪੁੱਠੀ ਸਲਾਈ 'ਚ ਅਸੀਂ ਪੁੱਠਾ ਬੁਣਨਾ ਆ। ਇਹ ਦੇਖੋ ਜੀ, ਇਹ ਸਾਡਾ ਬਣ ਗਿਆ, ਠੀਕ ਹੈ। ਇਹ ਅਜੇ ਪੂਰਾ ਨਹੀਂ ਦਿਖਾਈ ਦਊਗਾ, ਥੋੜਾ ਜਿਹਾ ਦਿਖਾਈ ਦਊਗਾ। ਹੁਣ ਅਸੀਂ ਆ ਗਏ ਜੀ ਆਪਣੀ ਪੁੱਠੀ ਸਲਾਈ ਦੇ ਵਿੱਚ। ਪੁੱਠੀ ਸਲਾਈ 'ਚ, ਪੁੱਠੀ ਸਲਾਈ ਦੇ ਵਿੱਚ ਅਸੀਂ ਫੇਰ ਤੋਂ ਡਿਜ਼ਾਈਨ ਸ਼ੁਰੂ ਕਰਨਾ। ਇੱਕ ਸਾਡਾ ਜਿਹੜਾ ਲਾਸਟ ਵਾਲਾ ਐਜ ਫੰਦਾ ਸੀਗਾ, ਇਹਨੂੰ ਅਸੀਂ, ਆ ਦੇਖੋ, ਇਹ ਜਿਹੜੇ ਸਾਡਾ ਆਇਆ, ਇਹਦੇ ਵਿੱਚੋਂ ਅਸੀਂ ਪੁੱਠਾ ਬੁਣਨਾ, ਵਲ ਪਾਣਾ, ਫਿਰ ਪੁੱਠਾ ਬੁਣ ਲੈਣਾ। ਤਿੰਨ ਬਣਾਣੇ, ਮਤਲਬ ਇੱਕ ਦੇ ਤਿੰਨ। ਇਹ ਇੱਕ ਬਣਿਆ, ਵਲ ਪਾਇਆ, ਦੋ ਬਣ ਗਏ, ਇਹ ਤੀਸਰਾ ਬਣ ਗਿਆ। ਫਿਰ ਇੱਕ ਬਣਿਆ, ਵਲ ਵਾਲਾ ਦੂਸਰਾ ਬਣਿਆ, ਇਹਦੇ ਵਿੱਚੋਂ ਤੀਸਰਾ ਬਣਿਆ, ਫਿਰ ਇੱਕ ਬਣਿਆ, ਵਿੱਚੋਂ ਦੋਨਾਂ ਦੇ ਵਿੱਚੋਂ ਇੱਕ ਕੱਢ ਕੇ ਇਹ ਬਣਿਆ। ਬਸ ਜੀ, ਇੰਨਾ ਹੀ ਸਿੰਪਲ ਡਿਜ਼ਾਈਨ ਹੈ ਫਰੈਂਡਸ, ਇੰਨਾ ਈਜ਼ੀ ਡਿਜ਼ਾਈਨ ਹੈ ਕਿ ਤੁਸੀਂ ਫਟਾਫਟ ਬਣਾ ਸਕਦੇ ਆ, ਬਹੁਤ ਹੀ ਜਲਦੀ ਬਣ ਸਕਦਾ ਹੈ। ਨਿੱਕਾ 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 ਬਣ ਕੇ ਬਹੁਤ ਪਿਆਰਾ ਬਣਦਾ ਹੈ। ਲਾਈਟ ਕਲਰ, ਡਾਰਕ ਕਲਰ, ਕਿਸੇ ਤੇ ਵੀ ਬਣਾਓ। ਇਹ ਦੇਖੋ, ਇਹ ਵਲ ਪਾਣਾ, ਇਹ ਅਸੀਂ ਪੁੱਠਾ ਬੁਣ ਦੇਣਾ, ਫਿਰ ਇਹਦੇ ਵਿੱਚੋਂ ਕੱਢਣਾ। ਬਹੁਤ ਹੀ ਨਾਈਸ, ਵੈਰੀ ਨਾਈਸ। ਇਹ ਦੇਖੋ, ਇਹ ਪੁੱਠੇ ਆ ਗਏ ਸਾਡੇ, ਲਾਸਟ ਵਾਲੇ ਦੋ ਬਚਦੇ ਸੀਗੇ। ਹੁਣ ਅਸੀਂ ਆ ਗਏ ਜੀ ਫਿਰ ਸਿੱਧੀ ਸਲਾਈ ਤੇ। ਇਹ ਦੇਖੋ ਜੀ, ਥੋੜਾ ਜਿਹਾ ਦਿਸਿਆ ਜੇ, ਜ਼ਿਆਦਾ ਨਹੀਂ ਦਿਸਿਆ।
ਸਿੱਧੀ ਸਲਾਈ 'ਚ ਤਿੰਨ ਦੇ ਫੇਰ ਅਸੀਂ ਉਹ ਦੋ ਬਣਾ ਦੇਣੇ। ਇਹ ਦੋ ਮੇਰੇ ਸਿੱਧੇ ਸੀਗੇ ਜਿਹੜੇ ਲਾਸਟ 'ਚ ਮੇਰੇ ਦੋ ਬਚੇ ਸੀ। ਇਹ ਅਸੀਂ ਇੱਕ ਪੁੱਠਾ, ਇੱਕ ਸਿੱਧਾ, ਪਰ ਪਿੱਛੋਂ ਦੀ, ਪਿੱਛੋਂ ਦੀ। ਇਹ ਲਓ ਜੀ, ਇੰਨਾ ਸੌਖਾ ਡਿਜ਼ਾਈਨ ਕਿਤੇ ਦੇਖਿਆ ਤੁਸੀਂ? ਤੁਸੀਂ ਜਦੋਂ ਬਣਾਓਗੇ ਨਾ, ਤੁਹਾਨੂੰ ਹੀ ਬੜਾ ਅੱਛਾ ਲੱਗੇਗਾ, ਅੱਛਾ ਅੱਛਾ ਫੀਲ ਹੋਏਗਾ ਕਿ ਮੈਂ ਫਟਾਫਟ ਫਟਾਫਟ ਡਿਜ਼ਾਈਨ ਬਣਾ ਰਹੀ ਹਾਂ, ਉਹ ਬਣਾ ਰਹੀ ਹਾਂ ਕੋਟੀ, ਸਵੈਟਰ, ਬੇਬੀ ਸੈੱਟ। ਤੁਸੀਂ ਥੱਲੇ ਥੱਲੇ ਵੀ ਪਾ ਸਕਦੇ, ਮਤਲਬ ਕਿ ਬਾਰਡਰ ਦੇ ਕੋਲ ਤੁਸੀਂ ਇਹ ਪਾ ਦਿਓ, ਉੱਪਰੋਂ ਤੁਸੀਂ ਪਲੇਨ ਬਣਾ ਲਓ, ਹੋਰ ਜਲਦੀ ਬਣੇਗਾ। ਕਈ ਕਈ ਸਵੈਟਰ ਮੈਂ ਇੱਦਾਂ ਹੀ ਬਣਾਏ ਆ ਕਿ ਉੱਪਰ ਉੱਪਰ ਜਿਹੜੇ ਬਾਰਡਰ ਆ, ਬਾਰਡਰ ਦੇ ਨੀਚੇ ਬਣਾ ਲੈਣਾ। ਇਹ ਦੇਖੋ, ਇਹ ਸਾਰਾ ਇਹ ਬਣ ਕੇ ਹੋਰ ਸੋਹਣਾ ਲੱਗੇਗਾ। ਮੈਂ ਤੁਹਾਨੂੰ ਥੋੜਾ ਜਿਹਾ ਬਣਾ ਕੇ ਫਿਰ ਦਿਖਾਉਂਗੀ। ਬਸ ਦੋ, ਇਹ ਦੋ ਸਲਾਈ, ਇੱਕ ਸਲਾਈ ਦੇ ਵਿੱਚ ਇਦਾਂ, ਦੂਸਰੀ 'ਚ ਜੋਟਾ ਮਾਰ ਦੇਣਾ। ਪਿੱਛੋਂ ਦੀ ਜੋਟਾ ਮਾਰਨਾ ਯਾਦ ਰੱਖਣਾ। ਇਹ ਦੇਖੋ, ਥੋੜਾ ਜਿਹਾ ਦਿਸਿਆ, ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਫਰੈਂਡਸ। ਦੇਖੋ ਫਰੈਂਡਸ, ਇਹ ਡਿਜ਼ਾਈਨ ਬਣ ਕੇ ਕਿੰਨਾ ਸੋਹਣਾ ਪਿਆਰਾ ਜਿਹਾ ਲੱਗ ਰਿਹਾ। ਇਹ ਦੇਖੋ, ਇਹਦੇ ਤੇ ਮੈਂ ਰੱਖਾਂ, ਦੇਖੋ ਇਦਾਂ ਬਣਦਾ। ਇਹ ਜ਼ਿਗਜ਼ੈਗ ਟਾਈਪ ਨਾ ਲਾਈਨਸ ਆਉਂਦੀਆਂ, ਬਹੁਤ ਪਿਆਰਾ ਔਰ ਸਿੰਪਲ ਦਾ ਸਿੰਪਲ ਦੋ ਲਾਈਨਸ ਦਾ ਇਹ ਹੈਗਾ ਆ। ਦੋ ਸਲਾਈ, ਸਿੱਧੀ ਪੁੱਠੀ ਸਲਾਈ ਬੁਣਦੇ ਹੀ ਇਹ ਡਿਜ਼ਾਈਨ ਬਣ ਜਾਂਦਾ ਹੈ। ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਇਹ ਜਿਹੜਾ ਆ ਬਣ ਕੇ ਸਾਹਮਣੇ ਆਇਆ। ਇਹ ਬਣਿਆ ਜੀ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਦੇਖੋ, ਇਹ ਜ਼ਿਗਜ਼ੈਗ ਜ਼ਿਗਜ਼ੈਗ ਟਾਈਪ ਆ ਰਿਹਾ। ਸਿੰਪਲ ਦੋ ਸਲਾਈਆਂ ਨਾਲ ਸਿੱਧਾ ਪੁੱਠਾ ਬੁਣਦੇ ਹੀ ਇਹ ਡਿਜ਼ਾਈਨ ਦੇਖੋ ਇਦਾਂ ਇਦਾਂ ਲੱਗਦਾ, ਇਹ ਬਣ ਕੇ ਆਉਂਦਾ ਹੈ। ਤੁਸੀਂ ਵੀ ਬਣਾਓ, ਸ਼ੇਅਰ ਕਰੋ, ਕਮੈਂਟ ਕਰੋ, ਦੱਸੋ ਕਿ ਕਿੱਦਾਂ ਦਾ ਬਣਿਆ। ਲਾਈਕ ਕਰੋ, ਸਬਸਕ੍ਰਾਈਬ ਕਰੋ। ਨਵੇਂ ਨਵੇਂ ਹੋਰ ਡਿਜ਼ਾਈਨ ਸਿੱਖਣ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਦੇਖੋ, ਡਿਜ਼ਾਈਨ ਸਿੱਖੋ। ਖੁਸ਼ ਰਹੋ, ਹਮੇਸ਼ਾ ਤੰਦਰੁਸਤ ਰਹੋ। Thank you so much for watching. ਮੇਰੇ ਚੈਨਲ ਤੇ ਕਰੋਸ਼ੀਆ ਵੀ ਮੈਂ ਸਟਾਰਟ ਕਰਨ ਜਾ ਰਹੀ ਹਾਂ ਤੇ ਜਾਵਾ ਕੋਡਿੰਗ ਪ੍ਰੋਗਰਾਮਿੰਗ ਜਿਹੜੀ ਹੈ ਉਹ ਮੇਰੀ ਚੱਲਦੀ ਪਈ ਹੈ, ਵੀਡੀਓਜ਼ ਚੱਲ ਰਹੀਆਂ ਆ। ਸ਼ਟਲ ਦੇ ਨਾਲ ਲੇਸਿਸ ਕਿੱਦਾਂ ਬਣਾਉਣੀ ਹੈ, ਜਿਹੜੀ ਆਪਾਂ ਚੁੰਨੀਆਂ ਵਗੈਰਾ ਤੇ ਲਗਾਉਂਦੇ, ਉਹ ਵੀ ਸਟਾਰਟ ਕਰਾਂਗੇ।